ਜਿਹੜਾ ਵਕਰਾ ਚੁੱਲਾ ਖੁੱਲਿਆ ਉਹਨਾਂ ਨੇ ਵੀ ਇੱਕ ਉੱਥੇ ਕਾਨਫਰੰਸ ਜਿਹੜੀ ਹੈ ਕੱਲ ਕੀਤੀ ਹੈ। ਅਰ ਉਸ ਕਾਨਫਰੰਸ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂ ਮਾਦਰਾ ਸਾਹਿਬ ਨੇ ਜਦੋਂ ਸੰਬੋਧਨ ਕੀਤਾ ਤੇ ਕੁਝ ਇਹੋ ਜਿਹੇ ਤੱਤ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲਿਆ। ਵੈਸੇ ਤਾਂ ਇਹਦੇ ਸਾਫ਼ ਸੁਥਰੇ ਸਪਸਟ ਤੇ ਸਚਾਈ ਵਾਲੇ ਲਫ਼ਜ਼ ਪ੍ਰੇਤਰ ਸਾਹਿਬ ਦੇ ਮੂੰਹ ਤੋਂ ਕਿੱਦਾਂ ਨਿਕਲੇ ਹੈਰਾਨੀ ਤਾਂ ਮੈਨੂੰ ਵੀ ਸੀ ਪਰ ਕੁਦਰਤ ਦਾ ਕਸੂਰ ਹੈ ਕੂੜ ਨਖੁੱਟੇ ਨਾਨਕਾ ਉਹਨਕ ਸੱਚ ਰਹੀ ਇਹ ਜਿਹੜਾ ਕੋਈ ਗਲਤ ਕੰਮ ਕੀਤਾ ਹੁੰਦਾ ਨਾ ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਵੀ ਕਤਲ ਜਿਹੜਾ ਉਹ ਹਮੇਸ਼ਾ ਸਿਰ ਚੜ ਕੇ ਬੋਲਦਾ ਆ ਕਾਂਗਰਸ ਨੇ ਵੀ ਜਿਹੜੇ ਪਾਪ ਕੀਤੇ ਆ ਪਿੱਛੇ ਹੁਣ ਇਹਨਾਂ ਦੇ ਲੀਡਰ ਵਿਧਾਨ ਸਭਾ ਦੇ ਵਿੱਚ ਆਪੇ ਹੀ ਬੋਲਣ ਲੱਗੇ ਸੀ ਕਿ ਬਦਮੀਆਂ ਦੇ ਮਾਮਲੇ ਦੇ ਵਿੱਚ ਸਾਡੀ ਪਾਰਟੀ ਨੇ ਸਿਆਸਤ ਕੀਤੀ ਕਿਸੇ ਨੇ ਤਾਂ ਨਹੀਂ ਕਿਹਾ ਸੀ ਇਸੇ ਤਰ੍ਹਾਂ ਹੀ ਕੱਲ ਪ੍ਰੈਸਰ ਚੰਦੂ ਮਾਜਰਾ ਸਾਹਿਬ ਦਾ ਜਿਹੜਾ ਭਾਸ਼ਣ ਹੈ ਉਹਦੀ 2 ਮਿੰਟ ਦੀ ਵੀਡੀਓ ਜਿਹੜੀ ਹੈ ਉਹ ਪਹਿਲਾਂ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਫਿਰ ਉਹਦੇ ਤੇ ਵਿਸਥਾਰ ਦੇ ਵਿੱਚ ਅਸੀਂ ਗੱਲ ਕਰਾਂਗੇ ਸਭ ਤੋਂ ਪਹਿਲਾਂ ਉਹ ਜਿਹੜੀ 2 ਮਿੰਟ ਦੀ ਉਹਨਾਂ ਦੀ ਭਾਸ਼ਣ ਹੈ ਜਿਹਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡਾ ਵਿਸ਼ਵਾਸ ਘਾਤ ਇੱਕ ਬਹੁਤ ਵੱਡੀ ਸਾਜ਼ਿਸ਼ ਨੂੰ ਲੱਗਿਆ ਕੀਤਾ ਉਹ ਮੈਂ ਤੁਹਾਨੂੰ ਪਹਿਲਾਂ ਸੁਣਾਉਣ ਲੱਗਾ ਸਾਡੇ ਪਿਆਰੇ ਮਿੱਤਰ ਸਾਧ ਸੁਖਦੇਵ ਸਿੰਘ ਢੀਂਡਾ ਭਾਵੇਂ ਇਹ ਸੰਸਾਰ ਤੋਂ ਗਿਆ ਨੂੰ ਭਾਵੇਂ ਸੰਸਾਰ ਤੇ ਗਿਆ ਨੂੰ 3 ਮਹੀਨੇ ਹੋ ਗਏ ਹੁਣੇ ਪਰ ਅੱਜ 20 ਅਗਸਤ ਨੂੰ ਗੋਂਗੋ ਆਪ ਦੀ ਅਨਾਜ ਮੰਡੀ ਦੇ ਵਿੱਚ ਸਾਧ ਸੰਦੇਵ ਸਿੰਘ ਢੀਉਨ ਸਾਹ ਨੂੰ ਜਿਉਂਦਾ ਕਰਕੇ ਰੱਖਤਾ ਜਿਉਂਦਾ ਕਰਕੇ ਮੈਂ ਇਸ ਕਰਕੇ ਕਹਿਣਾ ਕਿ ਉਹਨਾਂ ਦੇ ਜੀਉਦੇ ਜੀ ਆ ਬੈਠੇ ਸਭ ਗੁਰਪ੍ਰਤਾਪ ਸਿੰਘ ਬਡਾਲਾ ਜਿਨ੍ਹਾਂ ਦੀ ਕਨਵੀਨਰਸ਼ਿਪ ਥੱਲੇ ਜਦੋਂ ਸੁਧਾਰ ਲਹਿਰ ਬਣੀ ਤਾਂ ਢੀਂਡਾ ਸਾਹਿਬ ਦੀ ਕੋਠੀ ਦੇ ਵਿੱਚ ਇਹ ਨਾਮ ਮਨਪ੍ਰੀਤਿਆਲੀ ਨੇ ਸੁਝਾਸ਼ਟ ਕੀਤਾ ਸੀ ਸਾਨੂੰ ਲੁਧਿਆਣੇ ਸੱਜ ਰਦਰ ਪਰ ਢੀਂਡਾ ਸਾਹਿਬ ਦੀ ਕੋਠੀ ਦੇ ਵਿੱਚ ਬੈਠ ਕੇ ਸਰ ਗੁਰਪ੍ਰਤਾਪ ਸਿੰਘ ਮਡਾਲੇ ਨੂੰ ਜਿੱਥੇ ਉਹ ਸੁਧਾਰ ਲਹਿਰ ਦਾ ਕਨਵੀਨਰ ਢੀਂਡਾ ਸਾਹਿਬ ਨੇ ਬਣਾਇਆ ਉਥੇ ਯਕੀਨ ਕਰਿਓ ਜਾਨੇ ਹਰਪ੍ਰੀਤ ਸਿੰਘ ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਦਾ ਪਹਿਲਾ ਬਦਲਤਾ ਫਿਰ ਦਮਦਮਾ ਸਾਹਿਬ ਤੇ ਜਦੇਦਾਰ ਸਾਹਿਬ ਲਾਤਾ ਉੱਥੋਂ ਵੀ ਧੂਮਤਾ ਲਾ ਕੇ ਦੋਸ਼ ਲਾ ਕੇ ਗਰਦਾਰ ਕੂਸ਼ੀ ਕਰਕੇ ਝੂਠੇ ਇਲਜ਼ਾਮ ਲਾ ਕੇ ਇਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਗੇ ਚੱਡੀ ਗੱਡੀ ਇਹਨਾਂ ਨੂੰ ਸੱਧਿਆ ਸਧਾਰਨ ਲੋਹਰ ਦੇ ਸਾਰੇ ਆਗੂ ਬੈਠੇ ਸੀ ਬੀਬੀ ਜ਼ਗੀਰ ਕੌਰ ਵੀ ਔਰ ਬਹੁਤ ਸਾਰੇ ਸਾਡੇ ਆਗੂ ਸਰਵਾਂ ਰਖੜਾ ਸਾਹਿਬ ਸਾਰੇ ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਪ੍ਰਵਿੰਦਰ ਉਹਨੇ ਉੱਥੇ ਸੀਗੇ ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਭੇਟ ਸਾਹਿਬ ਨੇ ਇੱਕੋ ਗੱਲ ਕਹੀ ਸੀ ਕਿ ਗਿਆਨੀ ਜੀ ਇਹ ਸਾਰੀ ਸੁਧਾਰ ਲਹਿਰ ਦੀ ਤੁਸੀਂ ਬਾਗਡੋਰ ਸੰਭਾਲੋ ਸਾਰੀ ਸੁਧਾਰ ਲਹਿਰ ਤੁਹਾਡੇ ਪਿੱਛੇ ਆ ਫਰਮਾਇ ਧੰਨਵਾਦ ਕਰਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਅੱਜ ਮੈਂ ਬਰੀ ਕਮੇਟੀ ਬਣੀ ਜਿਹਦੇ ਵਿੱਚ ਜਿਆਲੀ ਸਾਹਿਬ ਚੌਂਦਾ ਸਾਹਿਬ ਬੀਬੀ ਸਤਵੰਤ ਕੌਰ ਜੀ ਬਡਾਲਾ ਸਾਹਿਬ ਅਮੈਦਪੁਰੇ ਸਾਹਿਬ ਬਣੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੇ ਬਡੋਂਗਰ ਸਾਹਿਬ ਵਾਂਗੂ ਧਾਮੀ ਸਾਹਿਬ ਵਾਂਗੂ ਇਹ ਵੀ ਭੱਜ ਜਾਂਦੇ ਤਾਂ ਸ਼ਸ ਹਸਦਾਰ ਲਹਿਰ ਨੂੰ ਬਹੁਤ ਮੁਸ਼ਕਲ ਆਉਣੀ ਸੀ ਮੈਂ ਇਹਨਾਂ ਦਾ ਧੰਨਵਾਦ ਕਰਦਾ ਇਹ ��ਡ ਕੇ ਫਿਰ ਅਕਾਲ ਤਖਤ ਸਾਹਿਬ ਨਾਲ ਖੜੇ ਖੜੇ ਨਹੀਂ ਬਲਕੇ ਡਿਊਟੀ ਨਿਭਾਈ ਔਰ ਡਿਊਟੀ ਵੀ ਐਸੀ ਨਿਭਾਈ ਇਹ ਪਹਿਲੀ ਵਾਰ ਹੋਏਗਾ ਲੋਕਤੰਤਰੀ ਤਰੀਕੇ ਦੇ ਨਾਲ ਜਮਹੂਰੀ ਤਰੀਕੇ ਦੇ ਨਾਲ ਕੱਲੇ ਕੱਲੇ ਜ਼ਿਲ੍ਹੇ ਵਿੱਚ ਜਾ ਕੇ ਕੱਲੇ ਕੱਲੇ ਵਰਕਰ ਤੇ ਲੀਡਰਾਂ ਨੂੰ ਮਿਲ ਕੇ ਨਿਰਭਾਰ ਨਿਰਭਰੋਧ ਜੇਤਰਾ ਜਨਰਲ ਡੈਲੀਗੇਟ ਚੁਣੇ ਤੇ ਜਨਰਲ ਡੈਲੀਗੇਟਾਂ ਤੋਂ ਬਾਅਦ ਪਾਰਟੀ ਦਾ ਪ੍ਰਧਾਨ ਜਾਨੀ ਹਰਪ੍ਰੀਤ ਸਿੰਘ ਨੂੰ ਚੁਣਿਆ ਅੱਜ ਤੱਕ ਇਸ ਤਰ੍ਹਾਂ ਕਦੇ ਲੋਕਤੰਤਰੀ ਲੰਗਨ ਨਹੀਂ ਹੋਇਆ ਸੋ ਮੈਂ ਤਾਂ ਕਹਿੰਨਾ ਜੇ ਸਾਹ ਢੀਠ ਸਾਹਿਬ ਦਾ ਲਾਇਆ ਫੁੱਟਾ ਅੱਜ ਲੌਂਗੋ ਆਪਦੀ ਅਨਾਜ ਮੰਡੀ ਦੇ ਵਿੱਚ ਫੜ ਕੇ ਫਰੂਡ ਕਰਨ ਲੱਗਿਆ ਇਹ ਸਾਡੇ ਲਈ ਤਾਂ ਮੈਂ ਗਿਆ ਵੀ ਢੀਠ ਸਾਹਿਬ ਜੁੜੇ ਕਰਦੇ ਲੋ ਮੈਂ ਇਹ ਜਿਹੜੀ ਵੀਡੀਓ ਆ ਇਹਦੇ ਵਿੱਚ ਜਿਹੜੀ ਸਾਜ਼ਿਸ਼ ਤੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਲ ਵਿਸ਼ਵਾਸ ਘੱਟ ਕੀਤਾ ਗਿਆ ਉਹਦੇ ਉੱਤੇ ਕੁਝ ਕਹਿਣ ਤੋਂ ਪਹਿਲਾਂ ਮੈਂ ਇੱਕ ਗੱਲ ਬਿਲਕੁਲ ਸਪਸ਼ਟ ਕਰ ਦੇਣਾ ਕਿ ਜੋ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਸਬੰਧ ਦੇ ਵਿੱਚ ਆਇਆ ਸੀ ਉਹਦੇ ਤੇ ਸਾਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਕਿੰਤੂ ਪਰਤੂ ਨਹੀਂ ਅਸੀਂ ਤਾਂ ਸੀਸ ਨਵਾ ਕੇ ਉਹਦੋਂ ਵੀ ਪ੍ਰਵਾਨ ਕੀਤਾ ਸੀ ਤੇ ਅੱਜ ਵੀ ਉਸੇ ਤਰ੍ਹਾਂ ਸ੍ਰੀ ਕਾਲਕਤਕ ਸਾਹਿਬ ਨੂੰ ਨਤਮਸਤਕ ਹੋ ਕੇ ਤੇ ਉਹਨੂੰ ਸਵੀਕਾਰ ਕਰਦੇ ਆਂ ਕੋਈ ਇਹਦਾ ਮਤਲਬ ਇਹ ਨਾ ਲਵੋ ਕਿ ਮੈਂ ਕੋਈ ਹੁਕਮਨਾਮੇ ਦੇ ਉੱਤੇ ਗੱਲ ਕਰਨ ਲੱਗਿਆ ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫਰਮਾਇਆ ਜੈਸਾ ਬਾਲਕ ਭਾਏ ਸਭਾਏ ਲੱਖ ਅਪਰਾਧ ਕਮਾਵੇ ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਾੜ ਪਿਤਾ ਗੱਲ ਲਾਵੇ ਪਿਛਲੇ ਔਗਣ ਬਖਸ਼ ਨੇ ਪ੍ਰਭ ਅੱਗੇ ਮਾਰਗ ਪਾਵੇ ਕਿ ਓਕੇ ਜੋ ਸਾਨੂੰ ਹੁਕਮ ਲੱਗਿਆ ਸੀ ਉਸ ਸੇਵਾ ਦੇ ਵਿੱਚੋਂ ਜੋ ਤਰਖਾ ਦੇ ਰੂਪ ਦੇ ਵਿੱਚ ਸੀ ਅਸੀਂ ਬਹੁਤ ਕੁਝ ਸਿੱਖਿਆ ਇਸ ਕਰਕੇ ਅਸੀਂ ਗੁਰੂ ਦੇ ਧੰਨਵਾਦੀ ਆ ਹੁਕਮ ਨਾਮੇ ਨਾਲ ਇਹਦਾ ਕੋਈ ਸਬੰਧ ਨਹੀਂ ਇਹਦੇ ਵਿੱਚ ਜਿਹੜੀ ਸਾਜ਼ਿਸ਼ ਸਾਹਮਣੇ ਆਈ ਆ ਉਹ ਇਹ ਹੈ ਕਿ ਕੀ ਇੱਕ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਜੋ ਮਹਾਨ ਸੰਸਥਾ ਕੀ ਉਹਨੂੰ ਕਿਸੇ ਪਾਰਟੀ ਦੇ ਖਿਲਾਫ ਪਾਰਟੀ ਦੇ ਲੀਡਰਾਂ ਦੇ ਖਿਲਾਫ ਸਿਆਸੀ ਕਿਡ ਕੱਢਣ ਵਾਸਤੇ ਵਰਤਿਆ ਸੀ ਇਹ ਬਹੁਤ ਵੱਡਾ ਸਵਾਲ ਇੱਥੇ ਖੜਾ ਹੋ ਗਿਆ ਇਸ਼ੂ ਇਹ ਆ ਕਿ ਤਖਤ ਦੇ ਜਥੇਦਾਰ ਹੁੰਦਿਆਂ ਹੋਇਆਂ ਕੀ ਗਿਆਨੀ ਹਰਪ੍ਰੀਤ ਸਿੰਘ ਜੀ ਸਰਦਾਰ ਸਿਪ ਦੇਵ ਸਿੰਘ ਢੀਂਸਾ ਸਾਹਿਬ ਦੀ ਚੰਡੀਗੜ੍ਹ ਦੀ ਕੋਠੀ ਜਿੱਥੇ ਸੁਧਾਰ ਲਹਿਰ ਦੇ ਸਾਰੇ ਲੀਡਰ ਹਾਜ਼ਰ ਸੀ ਤਖਤ ਦੇ ਜਥੇਦਾਰ ਹੁੰਦਾ ਹੋਇਆ ਕਿਉਂਕਿ ਬੜੇ ਪਿੱਛੇ ਝੂਠੇ ਜਦਾਂ ਲੱਗਦੇ ਰਹੇ ਨਾ ਕਿ ਬਾਦਲ ਸਾਹਿਬ ਨੇ ਤਖਤ ਦੇ ਜਥੇਦਾਰ ਬਲਾਲੇ ਜੀ ਕਿਉਂ ਬਣਾਏ ਜੀ ਅੱਜ ਕੋਈ ਨਹੀਂ ਕਹਿ ਰਿਹਾ ਆਪਣੇ ਆਪ ਇਮਾਨਦਾਰੀ ਦੇ ਨਾਲ ਉਹ ਐਡਮਿਟ ਕਰ ਰਿਹਾ ਕਨਫੈਸ਼ਨ ਹੈ ਕਿ ਸਰਦਾਰ ਸਖਦੇਵ ਸਿੰਘ ਢੀਂਟਸਾ ਦੀ ਕੋਠੀ ਸੁਧਾਰ ਲੈਰ ਵਾਲੇ ਸਾਰੇ ਆਡੂ ਉੱਤੇ ਰਖੜਾ ਸਾਹਿਬ ਦਾ ਵੀ ਉਹਨਾਂ ਨੇ ਨਾਂ ਲਿਆ ਉੱਥੇ ਬੀਬੀ ਜ਼ਗੀਰ ਕੌਰ ਜੀ ਦਾ ਵੀ ਉਹਨਾਂ ਨੇ ਨਾਮ ਲਿਆ। ਉੱਥੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਦਾ ਵੀ ਉਹਨਾਂ ਨੇ ਨਾਮ ਲਿਆ ਤੇ ਉੱਥੇ ਉਹਨਾਂ ਨੇ ਕਿਹਾ ਕਿ ਸਾਰੇ ਬਾਕੀ ਸੀਨੀਅਰ ਲੀਡਰ ਜਿਹੜੇ ਸੀ ਇਸ ਜਿਹੜੇ ਅੱਜ ਵਕਰਾ ਚੁੱਲੇ ਦੇ ਲੀਡਰ ਹੈ ਇਹ ਸਾਰੇ ਸੁਧਾਰ ਲਹਿਰ ਦੇ ਲੀਡਰ ਜਿਹੜੇ ਆ ਇਹ ਉੱਥੇ ਹਾਜ਼ਰ ਸੀ। ਪਹਿਲਾ ਤਾਂ ਸਵਾਲ ਆ ਕਿ ਮਸਲਾ ਤਖਤ ਤੇ ਪਹੁੰਚ ਚੁੱਕਿਆ ਸੀ। ਔਰ ਗਿਆਨੀ ਹਰਪੀ ਸਿੰਘ ਜੀ ਬਤੌਰ ਜਥੇਦਾਰ ਇੱਕ ਧਿਰ ਦੀ ਮੀਟਿੰਗ ਦੇ ਵਿੱਚ ਕਿਉਂ ਹਾਜ਼ਰ ਹੋਏ ਕੀ ਬਤੌਰ ਜਥੇਦਾਰ ਉਹਨਾਂ ਦਾ ਉੱਥੇ ਜਾਣਾ ਵਾਜਿਬ ਸੀ ਇਸ ਗੱਲ ਦਾ ਜਵਾਬ ਅਸੀਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੋਂ ਜਿਹੜਾ ਉਹ ਪੁੱਛਣਾ ਚਾਹੁੰਦੇ ਆ ਤੇ ਉਸ ਤੋਂ ਅਗਲਾ ਸਵਾਲ ਕਿ ਜੇ ਉਹ ਉੱਥੇ ਗਏ ਸੀ ਤੇ ਜਿਵੇਂ ਉਹਨੇ ਚੰਦੂ ਮਾਜਰਾ ਸਾਹਿਬ ਗੱਲ ਕਰਦੇ ਪਏ ਆ ਤੇ ਢੀਰਸਾ ਸਾਹਿਬ ਨੇ ਉਹਨਾਂ ਨੂੰ ਆਫਰ ਕੀਤੀ ਸੀ ਕਿ ਜਿਹੜੀ ਸੁਧਾਰ ਲਹਿਰ ਹੈ ਇਹਦੀ ਅਗਵਾਈ ਤੁਸੀਂ ਆਪ ਕਰੋ ਤੇ ਇਹਦੇ ਤੇ ਗਿਆਨੀ ਹਰਪ੍ਰੀਤ ਸਿੰਘ ਰੋਂਦਾ ਕੀ ਕਹਣਾ ਤੇ ਬਾਕੀ ਜਿਹੜੇ ਲੀਡਰ ਸੀ ਉੱਥੇ ਸ਼ਾਮਲ ਉਹਨਾਂ ਦਾ ਕੀ ਕਹਿਣਾ ਇਹਦਾ ਮਤਲਬ ਕਿ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਵਿਚਾਰੇ ਜਾਣ ਤੋਂ ਪਹਿਲਾਂ ਸਾਰੀ ਸਾਜ਼ਿਸ਼ ਘੜੀ ਗਈ ਸੀ ਜਿਹੜੇ ਕਮੇਟੀ ਦੇ ਮੈਂਬਰ ਜਿਹੜੇ ਨਾਮ ਇੱਥੇ ਬੋਲੇ ਜਾ ਰਹੇ ਆ ਉਹੀ ਪਾਚ ਕਮੇਟੀ ਦੇ ਮੈਂਬਰ ਹੋ ਗਏ। ਔਰ ਅੱਜ ਉਹੀ ਗਿਆਨੀ ਹਰਪ੍ਰੀਤ ਸਿੰਘ ਉਹੀ ਉਹਨ ਵਖਰੇ ਚੁੱਲੇ ਦੇ ਪ੍ਰਧਾਨ ਬਣ ਗਏ। ਸੋ ਮੇਰਾ ਵੱਡਾ ਸਵਾਲ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹਰਾਂ ਨੂੰ ਹੈ ਕਿਉਂਕਿ ਅਸਲੀ ਗੱਲ ਤਾਂ ਗਰੇਵਾਲ ਸਾਹਿਬ ਕਰਨੀ ਹੈ। ਕਿ ਕੀ ਤੁਸੀਂ ਉਸ ਵੇਲੇ ਦੇ ਮਾਨਯੋਗ ਜਥੇਦਾਰ ਸ੍ਰੀ ਅਕਾਲਪਤੀਖ ਸਾਹਿਬ ਗਿਆਨੀ ਰਕबीर ਸਿੰਘ ਹਰਾਂ ਦੇ ਧਿਆਨ ਦੇ ਵਿੱਚ ਲਾਂਦਾ ਸੀ? ਉੱਤੇ ਤਖਤ ਦੀ ਫੀਸਿਲ ਤੇ ਬੈਠਣ ਤੋਂ ਪਹਿਲਾਂ ਕਿ ਮੈਂ ਜੀ ਜਿਹੜਾ ਫੈਸਲਾ ਇੱਥੇ ਹੋਣ ਲੱਗਿਆ ਮੈਂ ਇੱਕ ਜਿਹੜਾ ਧੜਾ ਉਹਦੀ ਮੀਟਿੰਗ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਇਆ ਤੇ ਉੱਥੇ ਮੈਂ ਉਹਨਾਂ ਦੇ ਸਾਰੇ ਵਿਚਾਰ ਸੁਣ ਕੇ ਤੇ ਉੱਥੇ ਆਇਆ ਉਹਨਾਂ ਨੇ ਮੈਨੂੰ ਆਫਰ ਦਿੱਤੀ ਸੀ ਕਿ ਤੈਨੂੰ ਸੁਧਾਰ ਨੇਰ ਦਾ ਅਗੂ ਬਣਾ ਦਿੰਦੇ ਆ ਕੀ ਉਹਨਾਂ ਨੇ ਜਿਹੜੀ ਹੈ ਸਿੰਘ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਹੈ ਕਿ ਨਹੀਂ ਲੈਂਦੀ ਜੇ ਨਹੀਂ ਲੈਂਦੀ ਤੇ ਇਹਦਾ ਲੋਕਾਂ ਨੇ ਕਿਉਂ ਰੱਖਿਆ ਕਿਉਂਕਿ ਜਿਨ੍ਹਾਂ ਨੇ ਤਖਤ ਦੀ ਗੁਰੂ ਦੇ ਮਹਾਨ ਤਖਤ ਦੀ ਫਸੀਲ ਦੇ ਉੱਤੇ ਬੈਠ ਕੇ ਫੈਸਲਾ ਦੇਣਾ ਉੱਥੇ ਉਹਨਾਂ ਦੇ ਨਾਲ ਚਾਰ ਸਿੰਘ ਸੇਵਾਣ ਹੋਰ ਵੀ ਨੇ ਉਹਨਾਂ ਚਾਰਾਂ ਦੇ ਧਿਆਨ ਦੇ ਵਿੱਚ ਉਹਨਾਂ ਨੂੰ ਲਿਆਉਣਾ ਚਾਹੀਦਾ ਸੀ ਇਮਾਨਦਾਰੀ ਦੇ ਨਾਲ ਕਿ ਮੇਰੀ ਮਾਨਸਿਕ ਸਥਿਤੀ ਇਹ ਆ ਕਿ ਮੈਂ ਇੱਕ ਧਰੇ ਦੇ ਲੀਡਰਾਂ ਨਾਲ ਮਿਲ ਕੇ ਤੇ ਉੱਥੇ ਚੰਡੀਗੜ੍ਹ ਕੋਠੀ ਮੀਟਿੰਗ ਕਰਕੇ ਆਇਆ ਕੱਲ ਨੂੰ ਕੋਈ ਸਵਾਲ ਨਾ ਉੱਠੇ ਇਸ ਕਰਕੇ ਜੇ ਤੁਸੀਂ ਚਾਹੋ ਤੇ ਮੈਂ ਮੀਟਿੰਗ ਦੇ ਵਿੱਚ ਬੈਠਦਾ वैसे ਤਾਂ ਜੇ ਜਿੰਨਾ ਇਹ ਕਰਕੇ ਗਏ ਆ ਮੀਟਿੰਗਾਂ ਇਹਨਾਂ ਦਾ ਇਕਲਾਕੀ ਤੌਰ ਤੇ ਆਪ ਕਹਿਣਾ ਬੰਦਾ ਸੀ ਕਿ ਮੈਂ ਮੀਟਿੰਗ ਦੇ ਵਿੱਚ ਹੁਣ ਨਹੀਂ ਬੈਠ ਸਕਦਾ ਇਸ ਲਈ ਇਹ ਤਾਂ ਹੁਣ ਸਿੰਘ ਸਾਹਿਬ ਗਿਆਨੀ ਰਬੀ ਸਿੰਘ ਜੀ ਜਾਂ ਦੱਸ ਸਕਦੇ ਆ ਜਾਂ ਗਿਆਨੀ ਹਰਪੀ ਸਿੰਘ ਜੀ ਇਮਾਨਦਾਰੀ ਦੇ ਨਾਲ ਦੱਸਣ ਕਿ ਕੀ ਉਹਨਾਂ ਨੇ ਜਿਹੜੀ ਹੈਗੀ ਆ ਉੱਥੇ ਜਾ ਕੇ ਉਹਨਾਂ ਨੂੰ ਆਪਣੇ ਵਿਚਾਰ ਸਾਂਝੇ ਕੀਤੇ ਕਿ ਨਹੀਂ ਕੀਤੇ ਔਰ ਇੱਕ ਜਿਹੜੀ ਸਭ ਤੋਂ ਅਖੀਰ ਦੇ ਉੱਤੇ ਚੰਦੂ ਮਾਜਰਾ ਸਾਹਿਬ ਨੇ ਗੱਲ ਕਹੀ ਆ ਉੱਥੇ ਉਹਨਾਂ ਨੂੰ ਵਧਾਈ ਦਿੰਦੇ ਪਏ ਆ ਤੇ ਸਵਰਗਵਾਸੀ ਸਰਦਾਰ ਸੁਖਦੇਵ ਸਿੰਘ ਢੀਂਸਾ ਸਾਹਿਬ ਦੀ ਜਿਹੜੀ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਨੂੰ ਯਾਦ ਕਰਦੇ ਆ ਕਹਿ ਰਿਹਾ ਕਿ ਅੱਜ ਜੇ ਗਿਆਨੀ ਹਰਪ੍ਰੀਤ ਸਿੰਘ ਇੱਥੇ ਜਿਹੜੇ ਆ ਵੱਖਰੇ ਚੁੱਲੇ ਦੇ ਪ੍ਰਧਾਨ ਬਣ ਕੇ ਆਏ ਆ ਤੇ ਇਹ ਉਹ ਬੂਟਾ ਜਿਹੜਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਲਾਇਆ ਸੀ ਅੱਜ ਲੰਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਇਹ ਫਲ ਫਰੂਟ ਜਿਹੜਾ ਉਹ ਦੇ ਰਿਹਾ ਇਹਦਾ ਮਤਲਬ ਜਿਹੜਾ ਲੋਕਾਂ ਨੂੰ ਤੁਸੀਂ ਕਹਿੰਦੇ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਅਕਾਲ ਤਖਤ ਸਾਹਿਬ ਦਾ ਪ੍ਰਧਾਨ ਚੁਣੇ ਜਾਣਾ ਤੁਸੀਂ ਕੱਲ ਲੰਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਚੰਦੂ ਮੱਜਰਾ ਸਾਹਿਬ ਦੇ ਦੁਬਾਰਾ ਟੇਪ ਲਾ ਕੇ ਸੋਲੋ ਕਿਉਂ ਕਹਿ ਰਹੇ ਕਿ ਇਹ ਉਹ ਬੂਟਾ ਅਕਾਲ ਤਖਤ ਸਾਹਿਬ ਦਾ ਨਹੀਂ ਹੋਣ ਇਹ ਉਹ ਬੂਟਾ ਜਿਹੜਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੇ ਲਾਇਆ ਸੀ ਇਹਦਾ ਮਤਲਬ ਕਿ ਸਾਜ਼ਿਸ਼ ਜਿਹੜੀ ਢੀਂਡਸਾ ਸਾਹਿਬ ਦੀ ਕੋਠੀ ਦੇ ਉੱਤੇ ਰਚੀ ਗਈ ਸੀ ਉਹਨੂੰ ਅਮਨੀ ਰੂਮ ਦਿੱਤਾ ਓਹ ਉਹਨੂੰ ਅਮਨੀ ਰੂਮ ਦਿੱਤਾ ਗਿਆ ਇਹ ਕੱਲ ਸਾਰੀਆਂ ਗੱਲਾਂ ਜਿਹੜੀਆਂ ਉਹ ਜਗਜाहਰ ਹੋਈਆਂ ਹੁਣ ਤਾਂ ਮੇਰੇ ਖਿਆਲ ਇਹ ਵੀ ਕੋਈ ਲੁਕਾ ਨਹੀਂ ਰਹਿ ਗਿਆ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਮੰਤਰੀ ਹੋਣ ਦੇ ਬਾਵਜੂਦ ਡੇਰੇ ਜਾਣ ਦੇ ਬਾਵਜੂਦ ਸਜ਼ਾ ਕਿਉਂ ਨਹੀਂ ਲੱਗੀ ਕਿਉਂਕਿ ਬਣਦੀ ਨਹੀਂ ਸੀ ਸਾਰਾ ਕੁਝ ਤੇ ਉਹਨਾਂ ਦੇ ਪਿਤਾ ਜੀ ਆਪ ਕਰਵਾ ਰਹੇ ਸੀ ਇਸ ਕਰਕੇ ਇਹਦੇ ਤੇ ਤੇ ਹੁਣ ਕੋਈ ਡਾਊਟ ਹੀ ਨਹੀਂ ਰਹਿ ਜਾਂਦਾ ਕਿਉਂਕਿ ਜਿਹੜੇ ਘਰ ਚ ਸਾਰਾ ਕੁਝ ਪਲਾਨ ਹੋ ਰਿਆ ਸੀ ਤੇ ਕੁਦਰਤੀ ਗੱਲ ਹੈ ਉੱਥੇ ਕੁਛ ਨਾ ਕੁਛ ਫਾਇਦਾ ਵੀ ਜਿਹੜੀ ਇਹ ਕੰਸੈਸ਼ਨ ਵੀ ਦੇਣੀ ਪਰਦੀ ਆ ਤੇ ਉਹ ਆਪੇ ਜਗਜਗਰ ਹੋ ਗਈ ਵੀ ਸਾਰਾ ਕੁਝ ਉੱਥੇ ਕਹਿ ਕੇ ਤੇ ਫਿਰ ਚੁੱਪ ਕਰਕੇ ਵਿੱਚੋਂ ਨਾਮ ਵੀ ਕੱਢ ਦਿੱਤਾ ਇਸ ਕਰਕੇ ਇਹ ਜਿਹੜੀ ਸਾਰੀ ਕੱਲ ਸਾਜ਼ਿਸ਼ ਜਿਹੜੀ ਨੰਗੀ ਹੋਈ ਆ ਉਹਦੇ ਬਾਰੇ ਚ ਹੁਣ ਸਰਦਾਰ ਹਮੇਸ਼ੰਦਰ ਸਿੰਘ ਗਰੇਵਾਲ ਸਾਹਿਬ ਜਿਹੜੀ ਆ ਉਹ ਆਪਣੇ ਵਿਚਾਰ ਹੁਣ ਤੁਹਾਡੇ ਨਾਲ ਸਾਂਝੇ ਕਰਨਗੇ ਇੱਕ ਬਹੁਤ ਵੱਡੀ ਵਿਸ਼ਵਾਸਕਾ ਤਖਤ ਤੇ ਹੋਇਆ ਔਰ ਮਹਿਸੂਸਦਾ ਕਿ ਇਹ ਇੱਕ ਨਵੇਕਲੀ ਉਦਾਹਰਣ ਹੈ ਕਿ ਕਿਸੇ ਜਥੇਦਾਰ ਸਾਹਿਬ ਨੇ ਉੱਥੇ ਬੈਠ ਕੇ ਇਸ ਤਰ੍ਹਾਂ ਦਾ ਕਾਰਜ ਕੀਤਾ ਹੋਵੇ ਇਹ ਕੌਮ ਦੇ ਸੋਚਣ ਵਾਲੀ ਗੱਲ ਹੈ ਕਿ ਭੁੱਖ ਦੇ ਵਿੱਚ ਇਸ ਤਰ੍ਹਾਂ ਸ਼੍ਰੀ ਕਾਸ਼ਟਿਕ ਸਾਹਿਬ ਦਾ ਨਾਮ ਨਾਂ ਵਰਤਿਆ ਜਾਵੇ ਇਹ ਮਜੂਦਾ ਸਿੰਘ ਸਾਹਿਬ ਸੋਚਣਗੇ ਤੇ ਸੰਗਤ ਸੋਚੇਗੀ ਇਹ ਬਹੁਤ ਇੱਕ ਗੰਭੀਰ ਵਿਸ਼ਾ ਜਿਹਦੇ ਤੇ ਉਹਨਾਂ ਨੇ ਸਮੇਂ ਦੇ ਵਿੱਚ ਸਿੱਖ ਸੰਸਥਾਵਾਂ ਨੂੰ ਸੋਚਣ ਦੀ ਬਹੁਤ ਵੱਡੀ ਲੋੜ ਹੈ